ਮਸਟਾਈਟਸ ਆਉਣ ਦਾ ਖਤਰਾ ਰਹਿੰਦਾ ਉਹ ਚੀਜ਼ ਦੇ ਨਾਲ। ਇਹਦੇ ਨਾਲੋਂ ਵਧੀਆ ਤਾਂ ਵੀ ਤੁਸੀਂ Fogger ਨਾ ਹੀ ਲਾਓ, ਜਿਵੇਂ ਤੁਹਾਡੇ ਪਸ਼ੂ ਹੈਗੇ ਇੱਕ ਵਾਰੀ ਨਵਾ ਲਓ, ਦੋ ਵਾਰੀ ਨਵਾ ਲਓ, ਉਹ ਵਧੀਆ ਰਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਤੇ ਜਿਵੇਂ ਕਿ ਤੁਹਾਨੂੰ ਸਾਰੇ ਫਾਰਮਰ ਵੀਰਾਂ ਨੂੰ ਪਤਾ ਹੀ ਹੈਗਾ ਕਿ ਗਰਮੀ ਦਾ ਮੌਸਮ ਹੈ ਜਿਹੜਾ ਆ ਚੁੱਕਿਆ ਹੈਗਾ, ਵੀ ਗਰਮੀ ਜਿਹੜੀ ਬਹੁਤ ਜ਼ਿਆਦਾ ਵੀ ਹੱਦੋਂ ਪਾਰ ਹੋਈ ਚੁੱਕੀ ਆ। ਹੁਣ ਕਈ ਭਰਾਵਾਂ ਨੇ ਆਪਣੇ ਆਪਣੀ ਵੀਡੀਓ ਦੇਖ ਕੇ ਵੀ Fogger system ਲਾਏ ਹੋਏ ਨੇਗੇ, ਤੇ ਆਪਾਂ ਉਹਨਾਂ ਨਾਲ ਇੱਕ ਖਾਸ ਜਾਣਕਾਰੀ ਸਾਂਝੀ ਕਰਨੀ ਆ। ਪਹਿਲਾਂ ਸੀਗੇ ਜਿਹੜੇ Fogger ਲੱਗੇ ਹੋਏ ਸੀਗੇ, ਉਹ ਭਾਫ ਵਾਲੇ ਲੱਗੇ ਹੋਏ ਸੀ, ਇਹਨੂੰ Fogger ਕਹਿੰਦੇ ਆਪਾਂ। ਤੇ ਹੁਣ ਆਪਾਂ ਸਪ੍ਰਿੰਕਲਰ ਲਾ ਰਹੇ ਹਾਂਗੇ, ਜਿਹੜੇ ਆ ਆ ਆ ਜਾਂਦੇ ਆ। ਤੇ ਇਹਨਾਂ ਦਾ ਕੀ ਹੁੰਦਾ ਨਾ ਗਾ ਬਈ, ਜਿਹੜੇ ਇਹ ਪਹਿਲਾਂ ਵਾਲੇ ਸੀ ਤੇ ਇਹਨਾਂ ਦੇ ਵਿੱਚ ਫਰਕ ਕੀ ਹੈ, ਪਹਿਲਾਂ ਤੁਹਾਨੂੰ ਆਪਾਂ ਥੋੜ੍ਹਾ ਜਿਹਾ ਉਹ ਸਮਝਾ ਦਿੰਦੇ ਆਂਗੇ। ਜਿਹੜੇ ਆਪਣੇ ਪਹਿਲਾਂ Fogger ਲੱਗੇ ਹੋਏ ਨੇ, ਉਹ ਸੜਦੇ ਹੁੰਦੇ ਨੇ, ਧੂੰਆਂ ਬਣਾਉਂਦੇ ਹੁੰਦੇ ਨੇ ਜਿਹੜਾ ਵੀ ਉਹ ਹਿਊਮਿਡਿਟੀ ਪੈਦਾ ਕਰਦੇ ਨੇਗੇ। ਜਿਹੜਾ ਹੁਣ ਆ ਗਈ, ਹੁਣ ਜਿਵੇਂ ਗਰਮੀ ਵਾਲੀ ਵੱਧ ਚੁੱਕੀ ਹੈਗੀ, ਤੇ ਆਹ ਦੇਖੋ ਜਿਵੇਂ ਹੁਣ ਆਹ ਪਿੱਛੇ ਚੱਲਦੀ ਪਏ ਨੇਗੇ, ਟਾਈਮਰ ਲੱਗਿਆ ਹੋਇਆ ਹੈਗਾ, ਉਹਦੇ ਹਿਸਾਬ ਨਾਲ ਚੱਲ ਪੈਂਦੇ ਨੇ ਇਹ। ਤੇ ਹੁਣ ਇਹ ਲਾ ਲਓ ਵੀ ਇਹ ਹਿਊਮਿਡਿਟੀ ਪੈਦਾ ਕਰ ਰਹੇ ਨੇ। ਹੁਣ ਜਿਹੜਾ ਹੁਣ ਟਾਈਮ ਆਗਾ, ਅਸਲ ਜਿਹੜਾ ਟਾਈਮ ਆਗਾ, ਉਹ ਹੈਗਾ ਗਾ ਸਪ੍ਰਿੰਕਲਰ ਦਾ ਆ ਗਿਆ, ਕਿਉਂਕਿ ਇਹਦਾ ਕੀ, ਜਿਹੜੇ ਸਪ੍ਰਿੰਕਲਰ ਹੁੰਦੇ ਨੇ ਮੋਟਾ ਮੋਟਾ, ਆਪਾਂ ਕਹੀਏ ਮੋਟਾ ਮੋਟਾ ਪਾਣੀ ਸਿੱਟਦੇ ਹੁੰਦੇ ਨੇ। ਪਾਣੀ ਸਿੱਟਣ ਦੀ ਵੀ ਇੱਕ ਸਹੀ ਜਗ੍ਹਾ ਹੁੰਦੀ ਹੈ ਵੀ ਪਾਣੀ ਕਿੱਥੇ ਸਿੱਟਣਾ। ਹੁਣ ਕਈ ਹੁੰਦੇ ਆ ਭਰਾ ਵੀ ਜ਼ਿਆਦਾ ਇਹਨੂੰ ਅੱਗੇ ਲਾ ਦਿੰਦੇ ਆ ਕਿ ਵੀ ਸਿਰ ਜੇ ਲਵੇ ਪਾਣੀ ਡਿੱਗ ਜਾਂਦਾ, ਕਈ ਹੁੰਦਾ ਪਿੱਛੇ ਲਾ ਦਿੰਦੇ ਆ। ਅਸਲੇ ਵਿਚਾਲੇ ਜੇ ਲਾਉਣੇ ਚਾਹੀਦੇ ਆ, ਜਿੱਥੋਂ ਜਿਹੜਾ ਵੀ ਪਾਣੀ ਆ ਗਿਆ ਵੀ ਪਸ਼ੂ ਦੀ ਇੱਥੋਂ ਗਰਦਨ ਤੋਂ ਲੈ ਕੇ ਆਓ ਇੱਥੇ ਵਿਚਾਲੇ ਤੱਕ, ਇੱਥੇ ਕੁ ਤੱਕ ਵੀ ਡਿੱਗਣਾ ਚਾਹੀਦਾ ਵੀ ਜਿਹੜਾ ਵਿਚਾਲੇ ਜੇ ਹੋਵੇ। ਵੀ ਇਹ ਸਪ੍ਰਿੰਕਲਰ ਅੱਜ ਆਪਾਂ ਬਈ ਲੈ ਕੇ ਆਏ ਹਾਂ, ਅੱਜ ਆਪਾਂ ਇਹ ਚੇਂਜ ਕਰਾਂਗੇ। ਤੇ ਨਾਲ ਕਈ ਆਪਾਂ ਤੁਹਾਨੂੰ ਹੋਰ ਵੀ ਜਾਣਕਾਰੀ ਦੇਵਾਂ ਵੀ ਹਾਂ ਵੀ ਉਹਦੇ ਜਿਹੜਾ ਹੁਣ ਆ ਗਿਆ, ਕਈ ਭਰਾ ਕੀ ਕਹਿੰਦੇ ਇਹ ਸੌਦਾ ਕੋਈ ਬਾਹਲਾ ਮਹਿੰਗਾ ਨਹੀਂ, ਇੱਕ ਮੰਨ ਲਓ ਚਾਲੀ ਪੰਜਾਹ ਕੁ ਰੁਪਈਆਂ ਦਾ ਇੱਕ ਪੀਸ ਪੈਂਦਾ ਹੈਗਾ ਵੀ, ਬਾਕੀ ਕੁਆਲਿਟੀ ਕੁਆਲਿਟੀ ਤੇ ਡਿਪੈਂਡ ਹੁੰਦਾ, ਕੋਈ ਸਸਤਾ ਵੀ ਹੁੰਦਾ, ਕੋਈ ਇਹ ਤੋਂ ਮਹਿੰਗਾ ਵੀ ਹੁੰਦਾ ਗਾ। ਪਰ ਜਿਹੜਾ ਨਾਰਮਲ ਰੇਟ ਹੈਗਾ ਉਹ ਚਾਲੀ ਤੋਂ ਮੰਨ ਲਓ ਪੰਜਾਹ ਸੱਠ ਕੁ ਰੁਪਈਆਂ ਦੇ ਵਿੱਚ ਮਿਲ ਜਾਂਦਾ, ਜਿਹੜਾ ਵਧੀਆ ਹੁੰਦੇ ਨੇਗੇ। ਜੇ ਆਪਾਂ ਹੁਣ ਜੇ ਨਹੀਂ ਚੇਂਜ ਕਰਦੇ ਹੈਗੇ ਇਹਨੂੰ ਤਾਂ ਬਈ ਇਹ ਨਾਲ ਵੀ ਬਿਮਾਰੀਆਂ ਲੱਗਦੀਆਂ ਨੇ ਵੀ ਹੁਣ, ਕਿਉਂਕਿ ਲਾ ਲਓ ਹਿਊਮਸ ਤਾਂ ਹੀ ਪੈਦਾ ਹੋ ਰਹੀ ਹੈਗੀ ਇਹਦੇ ਵਿੱਚ ਆਪਣੇ ਵਾਤਾਵਰਨ ਦੇ ਵਿੱਚ। ਇੱਕ ਆਪਾਂ ਜਦੋਂ ਉਹੀ ਚੀਜ਼ ਚੱਲੀ ਜਾਊਗੀ ਦੁਬਾਰੇ ਹਿਊਮਸ ਹੋਰ ਬਣਾਈ ਜਾਵਾਂਗੇ ਆਪਾਂ, ਉਹ ਆਪਣੇ ਪਸ਼ੂਆਂ ਦਾ ਨੁਕਸਾਨ ਹੀ ਹੈ, ਬਿਮਾਰੀ ਵਧੂਗੀ, ਉਹ ਘਟਦੀ ਨਹੀਂ ਹੈਗੀ। ਤੇ ਇੱਕ ਚੱਕਰ ਕੀ ਹੈਗਾ, ਜਿਵੇਂ ਹੁਣ ਆਪਾਂ ਉਹਨਾਂ ਦੇ ਵਿੱਚ ਉਹਨਾਂ ਤੇ ਟਾਈਮਰ ਚੱਲਦਾ ਗਾ, ਹੁਣ ਉਹ ਪੰਜ ਮਿੰਟ ਚੱਲਦੇ ਆਗੇ ਤੇ ਇੱਕ ਮਿੰਟ ਬੰਦ ਰਹਿੰਦੇ ਆ, ਜਾਂ ਆਪਾਂ ਦਸ ਮਿੰਟ ਵੀ ਚਲਾ ਲੈਂਦੇ, ਇੱਕ ਮਿੰਟ ਬੰਦ ਰਹਿੰਦੇ ਆ, ਉਹਦਾ ਕੋਈ ਉਹਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ। ਪਰ ਜਿਹੜੇ ਆਪਣੇ ਇਹ ਨੇ, ਜਦੋਂ ਆਪਾਂ ਇਹ ਲਾਵਾਂਗੇ, ਇਹਨਾਂ ਨੇ ਪਾਣੀ ਫੁੱਲ ਸਿੱਟਣਾ ਪਸ਼ੂ ਦੇ ਉੱਤੇ, ਪੂਰਾ ਪ੍ਰੈਸ਼ਰ ਬਣਾ ਕੇ ਪਾਣੀ ਸਿੱਟਣਾ ਹੈਗਾ। ਇਹ ਕੀ ਹੈਗਾ, ਇਹ ਆਪਣੇ ਜੇ ਮੰਨ ਲਓ ਆਪਾਂ ਆਪਾਂ ਤੁਹਾਨੂੰ ਉਦਾਹਰਨ ਵਜੋਂ ਸਮਝਾਈਏ, ਜੇ ਆਪਾਂ ਇੱਕ ਮਿੰਟ ਇਹਨਾਂ ਨੂੰ ਚਲਾਵਾਂਗੇ ਤਾਂ ਇਹ ਤਿੰਨ ਮਿੰਟ ਬੰਦ ਰਹਿਣਗੇ। ਵੀ ਇਹਨਾਂ ਦੇ ਵਿੱਚ ਕੀ ਹੈਗਾ ਵੀ ਜੇ ਇੱਕ ਮਿੰਟ ਚਲਾ ਕੇ ਤਾਂ ਉਦੋਂ ਵੀ ਤਿੰਨ ਗੁਣਾ ਟਾਈਮ ਇਹ ਬੰਦ ਰਹਿਣਗੇ, ਕਿਉਂਕਿ ਜਦੋਂ ਇੱਕ ਮਿੰਟ ਦੇ ਵਿੱਚ ਉਹ ਸਾਰੇ ਪਸ਼ੂ ਨੂੰ ਭਿਉਂ ਦੇਣਗੇ ਇਹ, ਉਦੋਂ ਬਾਅਦ ਉਹਨਾਂ ਨੂੰ ਤਿੰਨ ਗੁਣਾ ਟਾਈਮ ਵੀ ਲਾ ਲਓ, ਤਿੰਨ ਮਿੰਟ ਉਹਨਾਂ ਨੂੰ ਸੁੱਕਣ ਵਾਸਤੇ ਚਾਹੀਦੇ ਨੇ। ਜੇ ਆਪਾਂ ਇਹਨਾਂ ਨੂੰ ਪੰਜ ਮਿੰਟ ਚਲਾ ਦਾਂਗੇ, ਇੱਕ ਮਿੰਟ ਬੰਦ ਰੱਖਾਂਗੇ, ਤਾਂ ਉਹ ਵੀ ਆਪਣੇ ਪਸ਼ੂਆਂ ਦੇ ਮਸਟਾਈਟਸ ਆਉਣ ਦਾ ਖਤਰਾ ਰਹਿੰਦਾ ਉਹ ਚੀਜ਼ ਦੇ ਨਾਲ, ਕਿਉਂਕਿ ਜਦੋਂ ਗਾਰ ਨੀਚੇ ਗਾਰਾ ਹੋਈ ਜਾਊਗਾ, ਗਿੱਲਾ ਹੋਈ ਜਾਊਗਾ, ਗੋਹਾ ਹੁੰਦਾ, ਕਈ ਵਾਰ ਪਸ਼ੂ ਗੋਹਾ ਮੱਧ ਦਿੰਦੇ ਆਗੇ, ਤਾਂ ਉਹ ਚੀਜ਼ ਨਾਲ ਕੀ ਹੈਗਾ ਨਾ, ਨਵੀਆਂ ਬਿਮਾਰੀਆਂ ਪੈਦਾ ਹੋਣਗੀਆਂ, ਨੀਚੇ ਫੰਗਸ ਗਰੋ ਹੋਊਗੀ, ਵੀ ਨਵੀਂ ਤੋਂ ਨਵੀਂ ਬਿਮਾਰੀ ਆਊਗੀ। ਆਪਾਂ ਨੇ ਤਾਂ ਕਰਕੇ ਕੀ ਕਰਨਾ ਵੀ ਆਪਾਂ ਇਹਨਾਂ ਨੂੰ ਇੱਕ ਮਿੰਟ ਚਲਾਵਾਂਗੇ, ਆਪਾਂ ਇੱਕ ਮਿੰਟ ਜਿਵੇਂ ਇੱਕ ਮਿੰਟ ਚਲਾ ਕੇ ਤਿੰਨ ਮਿੰਟ ਬੰਦ ਰੱਖਾਂਗੇ। ਜਿਹੜਾ ਆਪਣੇ ਲਵੇ ਟਾਈਮਰ ਲੱਗਿਆ, ਇਹ ਟਾਈਮਰ ਇਹਨਾਂ ਤੇ ਬਹੁਤ ਜ਼ਰੂਰੀ ਹੈ। ਜੇ ਕੋਈ ਭਰਾ ਸਿੱਧਾ ਲਿਆ ਕੇ ਲਾਊਗਾ ਵੀ ਤਾਂ ਉਹ ਬਈ ਨਾ ਲਾਵੇ, ਵੀ ਇਹਦੇ ਨਾਲੋਂ ਵਧੀਆ ਤਾਂ ਵੀ ਤੁਸੀਂ Fogger ਨਾ ਹੀ ਲਾਓ, ਜਿਵੇਂ ਤੁਹਾਡੇ ਪਸ਼ੂ ਹੈਗੇ ਇੱਕ ਵਾਰੀ ਨਵਾ ਲਓ, ਦੋ ਵਾਰੀ ਨਵਾ ਲਓ, ਉਹ ਵਧੀਆ ਰਹੋਗੇ ਤੁਸੀਂ।
ਤੇ ਆਪਾਂ ਹੁਣ ਤੁਹਾਨੂੰ ਦੇਖਦੇ ਹਾਂ, ਬਦਲ ਕੇ ਵੀ ਦਿਖਾਉਣੇ ਆ। ਪਹਿਲਾਂ ਬੰਦ ਕਰਕੇ ਆਪਾਂ ਇਹਨਾਂ ਨੂੰ ਕੱਢਾਂਗੇ, ਉਸ ਤੋਂ ਬਾਅਦ ਇਹ ਆਪਾਂ ਨਾਲ ਦੀ ਨਾਲ ਇਹਨਾਂ ਦੇ ਵਿੱਚ ਪਾਈ ਜਾਵਾਂਗੇ। ਆਪਣੇ ਲਵੇ ਚਾਰ ਪੰਜ ਇੱਕ ਪਸ਼ੂ, ਚਾਰ ਪੰਜਾਂ ਦੇ ਉੱਤੇ ਚਾਰ ਪੰਜ ਹੀ ਲੱਗੇ ਹੋਏ ਵੀ ਇਕੱਲੇ ਇਕੱਲੇ ਦੇ ਉੱਤੇ ਵੀ ਕੀ ਕੀ ਆ ਜਾਂਦਾ, ਲਗਭਗ ਕੋਈ ਅੱਗੇ ਪਿੱਛੇ ਹੋ ਜਾਂਦਾ, ਉਹ ਬਾਕੀ ਆਪਦੀ ਸੈਟਿੰਗ ਦੇ ਹਿਸਾਬ ਤੇ ਹੁੰਦਾ। ਤੇ ਆਪਾਂ ਹੁਣ ਇਹਨਾਂ ਨੂੰ ਬੰਦ ਕਰ ਦਿਆਂਗੇ। ਚੱਲ ਪਤਾ ਆ ਦੇਖੋ, ਪਹਿਲਾਂ ਆਪਾਂ ਇੱਥੋਂ ਹੀ ਆ, ਇੱਥੇ ਕੋਈ ਹੈ ਨਹੀਂਗਾ ਵੀ ਆਪਾਂ ਕਹੀਏ। ਆ ਦੇਖੋ, ਜਿਹੜੇ ਪਹਿਲਾਂ ਲੱਗੇ ਹੋਏ ਸੀ ਉਹਨੂੰ ਦਿਖਾ ਦਿੰਦੇ ਆਗੇ। ਪਹਿਲਾਂ ਆਹ ਲੱਗੇ ਹੋਏ ਨੇਗੇ, ਇਹਦੇ ਵਿੱਚ ਦੇਖ ਸਕਦੇ ਹੋਗੇ ਤੁਸੀਂ ਵੀ ਆਹ ਚੀਜ਼ ਲੱਗੀ ਹੋਈ ਹੈਗੀ ਪਹਿਲਾਂ। ਹੁਣ ਇਹਨੂੰ ਕੋਈ ਪਿੱਤਲ ਦਾ ਕਹਿ ਦਿੰਦਾ, ਕੋਈ ਲੋਹੇ ਦਾ ਕਹਿ ਦਿੰਦਾ ਹੈਗਾ। ਹੁਣ ਇਹ ਲੱਗੇ ਹੋਏ ਨੇ ਤੇ ਆਪਾਂ ਜਿਹੜੇ ਹੁਣ ਲਾਉਣੇ ਆਗੇ ਉਹ ਆਪਾਂ ਨੇ ਆਹ ਲਾਉਣੇ ਨੇ। ਦੇਖ ਸਕਦੇ ਹੁਣ ਆਪਾਂ ਆਹ ਲਾਵਾਂਗੇ ਇਹਨਾਂ ਦੇ ਉੱਤੇ। ਆਹ ਦੇਖੋ, ਤੇ ਹੁਣ ਆਪਾਂ ਇਹਦੇ ਵਿੱਚ ਕੀ ਹੈ, ਇਹ ਡਾਇਰੈਕਟ ਨਹੀਂ ਲੱਗਦੇ ਹੁੰਦੇ, ਇਹਨਾਂ ਦੇ ਉੱਤੇ ਵੀ ਅਲੱਗ ਤੋਂ ਪਾਈਪ ਚੜਾਉਣੀ ਪੈਂਦੀ ਹੈ। ਜਿੱਥੇ ਆਹ ਪਿਆ ਹੋਇਆ ਸੀਗਾ ਉੱਥੇ ਆਹ ਪਾਈਪ ਜੀ ਪੈ ਜੂ। ਵੈਸੇ ਹੁੰਦਾ ਤਾਂ ਇਹ ਐਡਾ ਕੀ ਹੈਗਾ, ਉੱਤੇ ਤਾਂ ਇਹਦੇ ਅਲੱਗ ਤੋਂ ਪਾਈਪ ਹੀ ਪਾਈ ਹੋਈ ਹੈਗੀ। ਇਹ ਇਹਨਾਂ ਨੂੰ ਫਿੱਟ ਕਰਨਾ ਕੋਈ ਬਾਹਲੀ ਔਖੇ ਔਖਾ ਕੰਮ ਨਹੀਂ ਹੁੰਦਾ ਹੈਗਾ, ਜਮਾਂ ਹੀ ਸੌਖੇ ਤਰੀਕੇ ਨਾਲ ਹੀ ਫਿੱਟ ਹੋ ਜਾਂਦੇ ਨੇ ਇਹ। ਥੋੜ੍ਹੇ ਜਿਹੇ ਖੋਲ੍ਹਣ ਦੇ ਵਿੱਚ ਲੱਗਦਾ ਹੁੰਦਾ ਇੱਕ ਅੱਧਾ ਕੁ ਮਿੰਟ। ਆਹ ਦੇਖੋ, ਜਿਹੜਾ ਪਾਣੀ ਹੈਗਾ ਸੀ ਇਹਦੇ ਵਿੱਚੋਂ ਨਿਕਲ ਗਿਆ। ਇਹ ਹੁਣ ਆਪਾਂ ਇਹਨੂੰ ਤੁਹਾਡੇ ਸਾਹਮਣੇ ਹੀ ਚਲਾ ਕੇ ਦਿਖਾਵਾਂਗੇ ਵੀ ਇਹ ਕਿਵੇਂ ਕੰਮ ਕਰਦੇ ਨੇਗੇ, ਕਿਉਂਕਿ ਆਪਾਂ ਨੇ ਵੀ ਐਤਕੀਂ ਲਾਏ ਨੇਗੇ, ਤਾਂ ਕਰਕੇ ਆਪਾਂ ਨੂੰ ਦੇਖਾਂਗੇ ਵੀ ਹਲੇ ਵੀ ਕਿਵੇਂ ਚੱਲਣਗੇ ਇਹ। ਆਪਾਂ ਲਾ ਲਓ ਚਾਰ ਲਾ ਤੇ ਤੇ ਪੰਜਵਾਂ ਆਪਣਾ ਪੁਰਾਣਾ ਉਹੀ ਆਪਾਂ ਦੇਖਦੇ ਵੀ ਇਹਦੇ ਪਹਿਲਾਂ ਟਾਈਮਰ ਸੈੱਟ ਕਰ ਦਈਏ ਵੀ ਇੱਕ ਮਿੰਟ ਚੱਲਣ ਇਹ, ਵੀ ਪੰਜ ਮਿੰਟ ਬੰਦ ਰਹਿਣ। ਆ ਦੇਖੋ, ਹੁਣ ਆਪਾਂ ਨੇ ਟਾਈਮਰ ਸੈੱਟ ਕਰਤਾ ਹੈ। ਦੇਖੋ, ਹੁਣ ਇਹ ਪੂਰਾ ਪਾਣੀ ਸੁੱਟਣਗੇ ਇਹਨਾਂ ਦੇ ਉੱਤੇ। ਆ ਦੇਖੋ, ਆ ਜਿਵੇਂ ਇੱਕ ਲੀਕ ਆ ਗਿਆ ਇਹਦੇ ਵਿੱਚੋਂ।
ਆ ਦੇਖੋ, ਪੂਰਾ ਇਹ ਹੁਣ ਪੂਰਾ ਭਿਉਣਗੇ ਇਹ। ਹੁਣ ਇਹ ਇੱਕ ਮਿੰਟ ਚੱਲ ਕੇ ਪੰਜ ਮਿੰਟ ਬੰਦ ਹੋਣਗੇ। ਇਹ ਚੀਜ਼ ਦਾ ਇਹ 'ਚ ਜ਼ਰੂਰ ਧਿਆਨ ਰੱਖਣਾ ਪੈਂਦਾ। ਉਹ ਦੇਖੋ ਵੀ ਪਹਿਲਾਂ ਨਾਲੋਂ ਪਾਣੀ ਦਾ ਇਹਦਾ ਪ੍ਰੈਸ਼ਰ ਆ ਕਾਫੀ ਵੱਧ ਗਿਆ। ਆ ਦੇਖੋ, ਆਹ ਇਹਦੇ ਮੁਕਾਬਲੇ ਤੇ ਉਹਨਾਂ ਦੇ ਮੁਕਾਬਲੇ ਦੇਖ ਸਕਦੇ, ਇਹਦੇ ਮੈਨੂੰ ਲੱਗਦਾ ਵੀ ਜਿਵੇਂ ਹੁਣ ਪਾਣੀ ਦਾ ਪ੍ਰੈਸ਼ਰ ਵੱਧ ਗਿਆ, ਮੈਨੂੰ ਲੱਗਦਾ ਇਹਦਾ ਜਿਹੜਾ ਲੱਗਿਆ ਹੋਇਆ ਸੀਗਾ ਆਪਾਂ ਉਹ ਬੰਦ ਕਰਕੇ ਚੇਂਜ ਕਰਨਾ ਪਊ ਫਿਰ 'ਚ। ਇਹ ਸਾਰਾ ਪਾਣੀ ਇਹਦਾ ਉੱਤੇ ਸੁੱਟਣਗੇ। ਇਹਦੇ ਵਿੱਚ ਅੱਗੇ ਆ, ਇਹਦੇ ਵਿੱਚ ਪੰਜਵੇਂ 'ਚ ਪਾਣੀ ਘਟ ਗਿਆ, ਪਾਣੀ ਦਾ ਪ੍ਰੈਸ਼ਰ ਜਿਹੜਾ ਘਟ ਗਿਆ ਇਹਦਾ। ਤੇ ਇਹਦਾ ਆਪਾਂ ਦੇਖਦੇ ਆਂ ਵੀ ਜਾਂ ਤਾਂ ਫਿਰ ਇਹਦਾ ਜਿਹੜਾ ਆਪਾਂ ਕਹਿ ਲਈਏ ਉਹ ਵਿੱਚ ਲੱਗਿਆ ਹੋਇਆ ਇਹਦੇ ਇੱਕ ਵੀ ਪਾਣੀ ਦੀ ਸਪਲਾਈ ਵਾਲਾ ਜਿਹੜਾ ਜਿਹੜਾ ਇਹਦਾ ਪ੍ਰੈਸ਼ਰ ਬਣਾਉਂਦਾ ਗਾ, ਉਹ ਹੁਣ ਇਹਦੇ ਵਿੱਚ ਮੈਨੂੰ ਲੱਗਦਾ ਬਾਰਾਂ ਵੋਲਟ ਦਾ ਲੱਗਿਆ ਹੋਇਆ, ਪਤਾ ਨਹੀਂ ਚੌਵੀ ਦਾ। ਉਹ ਫਿਰ ਆਪਾਂ ਲਿਆ ਕੇ ਵੱਡਾ ਪਾ ਦਾਂਗੇ ਵੀ ਜੇ ਬਾਰਾਂ ਦਾ ਹੋਇਆ ਤਾਂ ਚੌਵੀ ਦਾ ਪਾ ਦਾਂਗੇ, ਜੇ ਚੌਵੀ ਦਾ ਹੋਇਆ ਤਾਂ ਛੱਤੀ ਵਾਟ ਦਾ ਪਾ ਦਾਂਗੇ ਆਪਾਂ। ਉਹ ਉਹ ਹੁਣ ਮੇਰੇ ਧਿਆਨ 'ਚ ਨਹੀਂਗਾ। ਆਹ ਦੇਖੋ, ਸਾਰਿਆਂ ਦੇ ਵਿੱਚ ਵੀ ਜੇ ਆਪਾਂ ਪਾਣੀ ਦਾ ਪ੍ਰੈਸ਼ਰ ਵਧਾਉਣਾ ਤਾਂ ਉਹ ਵੱਡਾ ਪੈ ਜਾਊਗਾ। ਇਹਦੇ ਵਿੱਚ ਇਹ ਚੀਜ਼ ਦਾ ਤੁਸੀਂ ਜ਼ਰੂਰ ਧਿਆਨ ਰੱਖਣਾ ਵੀ ਜਦੋਂ ਇਹ ਲੱਗ ਗਿਆ ਚਲਾ ਤੇ ਆਪਾਂ ਨੇ ਪੱਖਿਆਂ ਦੀ ਹਵਾ, ਜਿਵੇਂ ਹੁਣ ਆਹ ਪੱਖਿਆਂ ਦੇ ਨਾ ਜਿਵੇਂ ਆਹ ਤਾਂ ਜਮੀ ਬੰਦ ਹੀ ਹੋਇਆ ਪਿਆ ਗਾ, ਪਤਾ ਨਹੀਂ ਕੀ ਹੋ ਗਿਆ, ਹੁਣ ਹੀ ਧਿਆਨ ਕੀਤਾ ਮੇਰੇ ਵਿੱਚ ਉਹਦੀ ਹਵਾ ਘੱਟ ਆ ਗਈ, ਉਹ ਇੱਕ ਪੱਖਾ ਜਿਹੜਾ ਪੂਰਾ ਵਧੀਆ ਚੱਲ ਰਿਹਾ ਆਪਣਾ। ਇਹ ਸੁੱਕਣਾ ਜ਼ਰੂਰ ਬਹੁਤ ਜ਼ਰੂਰੀ ਹੈਗਾ ਇਹਦੇ ਵਿੱਚ। ਇਹ ਵੀ ਮਿਸਤਰੀ ਨੂੰ ਬੁਲਾ ਕੇ ਚੇਂਜ ਕਰ ਦਿਆਂਗੇ ਜੇ ਵੀ ਪੱਖੇ ਨੂੰ ਕੀ ਹੋ ਗਿਆ, ਦਿਖਾਉਣੇ ਆ ਵੀ ਸੁੱਕਣਾ ਬਹੁਤ ਜ਼ਰੂਰੀ। ਜੇ ਆਪਾਂ ਇਹਨੂੰ ਸੁਕਾਵਾਂਗੇ ਨਹੀਂ ਹੈਗੇ ਪਸ਼ੂ ਨੂੰ ਤੋਂ ਬਾਅਦ, ਚਾਹੇ ਤਾਂ ਇਹ ਪੱਖੇ ਹੋਣ ਇਹਨਾਂ ਨਾਲ, ਜੇ ਸਾਈਡ ਤੇ ਆਪਣਾ ਦਾਤੀ ਵਾਲਾ ਪੱਖਾ ਹੁੰਦਾ ਜਾਂ Dairy farm ਵਾਲਾ ਦੂਜਾ ਵੱਡਾ ਪੱਖਾ ਹੁੰਦਾ ਉਹ ਲੱਗਿਆ ਹੋਵੇ ਤਾਂ ਬਹੁਤ ਵਧੀਆ। ਆਪਾਂ ਦਾਤੀ ਵਾਲਾ ਪੱਖਾ ਸਾਈਡ ਤੇ ਆਪਾਂ ਜਾਂ ਤਾਂ ਉਹ ਸਾਹਮਣੇ ਵਾਲੀ ਕੰਧ ਤੇ ਲਾ ਦਾਂਗੇ, ਜਾਂ ਫਿਰ ਇੱਥੇ ਆ ਔਰ ਇੱਥੇ ਗਿਆ ਵੈਲਡ ਕਰਕੇ ਇੱਥੋਂ ਵੀ ਐਂ ਸਿੱਧਾ ਟੇਢੀ ਹਵਾ ਮਾਰੇ, ਪੂਰਾ ਵਧੀਆ ਉੱਤੇ ਪਾਣੀ ਜਾਵੇ। ਸੁਕਾਉਣਾ ਪਸ਼ੂ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈਗਾ ਉਹਦੇ ਨਾਲੋਂ। ਤੇ ਠੀਕ ਹੈ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਇਦਾਂ ਦੀਆਂ ਹੋਰ ਵੀਡੀਓ ਜਾਣਕਾਰੀਆਂ ਵਾਲੀ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ ਆਪਾਂ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ।